ਭਗਵੰਤ ਸਿੰਘ ਮਾਨ ਹੋਰੀ ਜਿੱਥੇ ਇੱਕ ਪਾਸੇ ਪਹਿਲਾਂ ਸਟੇਜ ਦੇ ਬਾਦਸ਼ਾਹ ਰਹੇ ਨੇ ਤੇ ਹੁਣ ਜਦੋਂ ਉਹ ਸੂਬੇ ਦੇ ਇੱਕ ਤਰ੍ਹਾਂ ਦੇ ਬਾਦਸ਼ਾਹ ਬਣ ਕੇ ਵਿਚਰ ਰਹੇ ਨੇ, ਤੇ ਕੱਲ ਜਾਖੜ ਸਾਹਿਬ ਨੇ ਚੈਲੰਜ ਕਰਤਾ ਕਿ ਭਾਈ ਮੈਂ ਕਰਾਂਗਾ ਮੀਟਿੰਗ ਤੇ ਮੈਨੂੰ ਡੱਕ ਕੇ ਦਿਖਾਉਣ।
ਹੂੰ ਹੂੰ ਹੂੰ
ਪਹਿਲਾਂ ਤਾਂ ਰਸਤੇ 'ਚ ਡੱਕੇ, ਫਿਰ ਚੱਕੇ, ਡਿਟੇਨ ਕਰਕੇ ਤਾੜਤੇ।
ਹੂੰ ਹੂੰ
ਇਹ ਕਹਿ ਰਹੇ ਨੇ ਭਾਰਤੀ ਜਨਤਾ ਪਾਰਟੀ ਵਾਲੇ ਲੋਕਾਂ ਕੋਲੇ ਜਾ ਜਾ ਕੇ ਭਾਈ ਵੀ ਇਹ ਜਿਹੜੀਆਂ ਸਕੀਮਾਂ ਨੇ ਇਹ ਕਿਤੇ ਭੁਲੇਖੇ 'ਚ ਨਾ ਰਹਿ ਜਿਓ ਵੀ ਤੁਹਾਨੂੰ ਪੰਜਾਬ ਸਰਕਾਰ ਜਾਂ ਭਗਵੰਤ ਮਾਨ ਜੀ ਦੇ ਰਹੇ ਨੇ, ਇਹ ਸਕੀਮਾਂ ਤੁਹਾਨੂੰ ਮੋਦੀ ਸਾਹਿਬ ਦੇ ਰਹੇ ਨੇ।
ਹੂੰ ਹੂੰ ਹਾਹਾਕਾਰ ਮੱਚੀ ਹੋਈ ਹੈ ਬਹੁਤ ਸਾਰੇ ਪੰਜਾਬ ਦੇ ਏਰੀਏ 'ਚ, ਬਿਆਸ ਦਰਿਆ ਦਾ ਪਾਣੀ ਚੜ੍ਹ ਕੇ ਆਇਆ ਹੋਇਆ ਹੈ ਤੇ ਲੋਕ ਪਿੰਡਾਂ ਦੇ ਪਿੰਡ ਡੁੱਬ ਗਏ।
ਹੂੰ ਜੀ
ਉਸ ਸਥਿਤੀ ਵਿੱਚ ਕੀ ਬੀਜੇਪੀ ਨੂੰ ਇਹ ਜਿਹੜੇ ਆ ਕੈਂਪ ਲਗਾਉਣੇ ਜ਼ਰੂਰੀ ਸੀ?
ਨਹੀਂ, ਆਮ ਆਦਮੀ ਪਾਰਟੀ ਦਾ ਇੱਕ ਲੀਡਰ ਇੱਕ ਬੇੜੀ ਦੇ ਵਿੱਚ ਸਵਾਰ ਹੋਇਆ, ਕਿਹਾ ਗਿਆ ਕਿ ਹੜ੍ਹਾਂ ਦਾ ਜਾਇਜ਼ਾ ਲੈਣ ਜਾ ਰਹੇ ਨੇ, ਪਰ ਤੁਹਾਨੂੰ ਪਤਾ ਕਿ ਉਹ ਕਿਸ਼ਤੀ ਹੈ ਜਿਹੜੀ, ਉਹ ਜਿਹੜੀ ਬੇੜੀ ਹੈ ਉਹ ਰੱਸੇ ਦੇ ਨਾਲ ਬੱਧੀ ਹੋਈ ਹੈ।
ਹੂੰ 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 ਹੂੰ
ਐਡੇ ਕਿੱਡੇ ਤੁਸੀਂ ਤਪਸਵੀ ਤੇ ਯੋਗੀ ਬਣ ਗਏ ਕਿ ਤੁਹਾਡੀ ਤਪੱਸਿਆ 'ਚ ਇੱਕ ਵਿਅਕਤੀ ਦੀ ਤਪੱਸਿਆ 'ਚ ਕਮੀ ਤੇ ਉਧਰੋਂ ਸਾਢੇ ਸੱਤ ਸੌ ਕੀਮਤੀ ਜਾਨਾਂ।
ਸੱਤ ਸੌ ਜਾਨਾਂ, ਬਿਲਕੁਲ।
ਠੀਕ, ਭਾਰਤੀ ਜਨਤਾ ਪਾਰਟੀ ਜਿਹਨੇ ਹਜੇ ਪੈਰ ਜਮਾਉਣੇ ਆ, ਉਹਨਾਂ ਨੂੰ ਲੱਗ ਰਿਹਾ ਕਿ ਆਮ ਆਦਮੀ ਪਾਰਟੀ ਉਹਨਾਂ ਦੇ ਲਈ ਅੰਗਦ ਦਾ ਪੈਰ ਬਣ ਸਕਦੀ ਹੈ।
ਹੂੰ
ਤੁਹਾਨੂੰ ਪਤਾ ਹੈ ਕਿ ਇਤਿਹਾਸਕ ਤੌਰ ਦੇ ਉੱਤੇ ਅੰਗਦ ਨੇ ਲੰਕਾ ਦੇ ਵਿੱਚ ਜਾ ਕੇ ਆਪਣਾ ਪੈਰ ਜਮਾਤਾ ਸੀਗਾ ਤੇ ਕਹਿਤਾ ਸੀ ਭਾਈ ਚੱਕ ਲਓ ਮੇਰਾ ਪੈਰ ਪੱਟ ਕੇ ਦਿਖਾਓ, ਤੇ ਰਾਵਣ ਨੂੰ ਉਹਦੇ ਪੈਰੀਂ ਆ ਕੇ ਉਹਦਾ ਪੈਰ ਪੱਟਣ ਦੀ ਨੌਬਤ ਆ ਗਈ ਸੀਗੀ।
ਹੂੰ ਜੀ ਹੂੰ ਹੂੰ ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ, ਪਰ ਉਹਨਾਂ ਸਹੂਲਤਾਂ ਨੂੰ ਸਮਝਾਉਣ ਦੇ ਲਈ ਜਿਹੜੇ ਲੀਡਰ ਪਹੁੰਚ ਰਹੇ ਆ ਪਿੰਡਾਂ 'ਚ ਜਾਂ ਸ਼ਹਿਰਾਂ 'ਚ, ਉਹਨਾਂ ਨੂੰ ਅੱਗੇ ਪੁਲਿਸ ਟੱਕਰ ਰਹੀ ਹੈ। ਕੀ ਕਾਰਨ ਬਣ ਰਿਹਾ ਇਸ ਸਾਰੇ ਮਾਮਲੇ ਤੇ ਅੱਜ ਗੱਲਬਾਤ ਕਰਾਂਗੇ। ਮੈਂ ਹਾਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਮੁੱਦੇ ਜੋ ਫਰਕ ਪਾਉਣ। ਮੇਰੇ ਨਾਲ ਰੋਜ਼ਾਨਾ ਦੀ ਤਰ੍ਹਾਂ ਸਾਡੇ ਸੀਨੀਅਰ ਪੱਤਰਕਾਰ ਪ੍ਰਿੰਸ ਭਾਰਦਵਾਜ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਰਕਾਰ ਕੀ ਕਾਰਨ ਬਣ ਰਿਹਾ ਕਿ ਫੜੋ ਫੜੀ ਚੱਲ ਰਹੀ ਹੈ ਪੰਜਾਬ 'ਚ। ਪ੍ਰਿੰਸ ਜੀ, ਕੀ ਕਾਰਨ ਬਣ ਰਿਹਾ ਕਿ ਇੱਕ ਪਾਸੇ ਦਾ ਕੇਂਦਰ ਸਰਕਾਰ ਵੱਲੋਂ ਜਿਹੜੀਆਂ ਸਕੀਮਾਂ ਚਲਾਈਆਂ ਜਾ ਰਹੀਆਂ ਨੇ, ਉਹ ਬੀਜੇਪੀ ਲੀਡਰ ਕਹਿੰਦੇ ਅਸੀਂ ਲੋਕਾਂ ਨੂੰ ਸਮਝਾਉਣੀਆਂ ਨੇ, ਪਰ ਪੁਲਿਸ ਉਹਨਾਂ ਨੂੰ ਪਹਿਲਾਂ ਹੀ ਡੱਕ ਲੈਂਦੀ ਹੈ। ਕੀ ਕਾਰਨ ਬਣਿਆ ਅੱਜ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਨੂੰ ਵੀ ਚੱਕ ਲਿਆ ਗਿਆ?
ਜਾਖੜ ਸਾਹਿਬ ਨੇ ਚੈਲੰਜ ਕੀਤਾ ਸੀ ਨਾ, ਫਿਰ ਮਸਲਾ ਉਹੀ ਹੈ ਨਾ ਕਿ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰੀ ਜਿੱਥੇ ਇੱਕ ਪਾਸੇ ਪਹਿਲਾਂ ਸਟੇਜ ਦੇ ਬਾਦਸ਼ਾਹ ਰਹੇ ਨੇ ਤੇ ਹੁਣ ਜਦੋਂ ਉਹ ਸੂਬੇ ਦੇ ਇੱਕ ਤਰ੍ਹਾਂ ਦੇ ਬਾਦਸ਼ਾਹ ਬਣ ਕੇ ਵਿਚਰ ਰਹੇ ਨੇ, ਤੇ ਕੱਲ ਜਾਖੜ ਸਾਹਿਬ ਨੇ ਚੈਲੰਜ ਕਰਤਾ ਕਿ ਭਾਈ ਮੈਂ ਕਰਾਂਗਾ ਮੀਟਿੰਗ ਤੇ ਮੈਨੂੰ ਡੱਕ ਕੇ ਦਿਖਾਉਣ ਤੇ ਮੈਨੂੰ ਲਵੇ ਪੁਲਿਸ ਹਿਰਾਸਤ 'ਚ।
ਹੂੰ ਜੀ ਹੂੰ ਹੂੰ ਹੂੰ
ਤੇ ਉਹੀ ਗੱਲ ਹੋਈ, ਕੀਲਿਆਂ ਵਾਲੀ ਤੋਂ ਜਾ ਰਹੇ ਸੀਗੇ ਉਹ ਜਿਹੜੇ ਜਿਹੜੇ ਪਿੰਡ ਉਹਨਾਂ ਨੇ ਜਾਣਾ ਸੀਗਾ ਰਾਮਪੁਰ ਹਨਾ, ਬੱਲੂਆਣੇ ਦੇ ਹਨਾ, ਰਾਏਪੁਰ, ਬੱਲੂਆਣੇ ਦੇ ਰਾਏਪੁਰ।
ਹੂੰ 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 ਬੱਲੂਆਣਾ ਦੇ ਰਾਏਪੁਰਾ ਚ। ਹੂੰ
ਪਹਿਲਾਂ ਤਾਂ ਰਸਤੇ 'ਚ ਡੱਕੇ, ਫਿਰ ਚੱਕੇ, ਡਿਟੇਨ ਕਰਕੇ ਤਾੜਤੇ, ਮਤਲਬ ਚੈਲੰਜ ਨੂੰ ਕਬੂਲ ਕੀਤਾ।
ਹੂੰ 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 ਹੂੰ
ਪਰ ਮਾਮਲਾ ਇਹ ਹੈ ਕਿ ਸੁਨੀਲ ਜਾਖੜ ਵਰਗੇ ਸੁਹਿਰਦ ਬੰਦੇ ਤੋਂ ਇਹ ਆਸ ਨਹੀਂ ਕੀਤੀ ਜਾ ਸਕਦੀ ਕਿ ਜਿੱਥੇ ਪੰਜਾਬ ਇਸ ਵਕਤ ਬਹੁਤ ਗੰਭੀਰ ਸਥਿਤੀ ਦੇ ਵਿੱਚ ਹੈ ਬਾਈ, ਪੰਜਾਬ ਦੇ ਮਸਲੇ ਚੱਕਣ ਦੀ ਬਜਾਏ, ਕਿਉਂਕਿ ਸੁਨੀਲ ਜਾਖੜ ਜਾਣੇ ਇਸ ਕਰਕੇ ਜਾਂਦੇ ਨੇ ਕਿ ਪਾਰਟੀ ਕਿਸੇ ਦੇ ਵਿੱਚ ਵੀ ਹੋਣ, ਪਰ ਇਹ ਲੱਗ ਰਿਹਾ ਕਿ ਅਨੁਸ਼ਾਸਨ ਜਿਹੜਾ ਹੈ ਨਾ ਭਾਰਤੀ ਜਨਤਾ ਪਾਰਟੀ ਦਾ, ਜਿਹੜਾ ਜਿਹੜਾ ਅਨੁਸ਼ਾਸਨ ਇੱਕ ਡੰਡਾ ਉਹਨਾਂ ਦਾ, ਉਸ ਡੰਡੇ ਅੱਗੇ ਜਾਖੜ ਸਾਹਿਬ ਵੀ ਬੇਵਸ ਨਜ਼ਰ ਆਉਂਦੇ ਨੇ।
ਹੂੰ
ਨਹੀਂ ਤਾਂ ਹੁਣ ਤੱਕ ਉਹ ਹੜ੍ਹਾਂ ਦੀ ਸਥਿਤੀਆਂ ਤੋਂ ਲੈ ਕੇ ਜਿੱਥੇ ਲੋਕ ਬੇਘਰ ਹੋ ਗਏ, ਜ਼ਮੀਨਾਂ ਬਈ ਤਿੰਨ ਤਿੰਨ ਸਾਲ ਦੋ ਦੋ ਸਾਲ ਆਬਾਦ ਨਹੀਂ ਹੋਣੀਆਂ, ਮਿੱਟੀ ਜਿਹੜੀ ਉੱਪਰੋਂ ਆ ਗਈ ਉਹ ਵੱਖਰੀ ਗੱਲ, ਜਿਹੜੀ ਪੱਟੀ ਗਈ ਉਹ ਵੱਖਰੀ ਗੱਲ, ਜਿਨ੍ਹਾਂ ਦੇ ਘਰ ਗਏ ਗਰੀਬ ਗਰੂਬਿਆਂ ਦੇ, ਦਿਹਾੜੀਆਂ ਦੇ, ਉਹ ਸਾਰਾ ਕੁਝ ਇੱਕ ਪਾਸੇ। ਉਹ ਮਾਮਲੇ ਚੱਕਣ ਦੀ ਬਜਾਏ ਭਾਜਪਾ ਕੀ ਕਰ ਰਹੀ ਆ ਕਿ ਭਾਜਪਾ ਕੇਂਦਰ ਦੀਆਂ ਜਿੰਨੀਆਂ ਸਕੀਮਾਂ ਸੂਬਿਆਂ ਦੇ ਵਿੱਚ ਆ ਰਹੀਆਂ ਨੇ, ਚਾਹੇ ਉਹ ਆਯੁਸ਼ਮਾਨ ਭਾਰਤ ਦੀ ਗੱਲ ਹੋਵੇ, ਜਿਹੜਾ ਉਹ ਸਿਹਤ ਵਾਲਾ ਬੀਮਾ ਚੱਲ ਰਿਹਾ ਪੰਜ ਲੱਖ ਰੁਪਏ ਦਾ, ਹਾਲਾਂਕਿ ਉਸ ਦੇ ਵਿੱਚ ਨਾ ਬਹੁਤ ਸਾਰੀਆਂ ਤਰੁੱਟੀਆਂ ਨੇ ਜਾਂ ਉਹ ਸੀਮਤ ਦਾਇਰਾ ਉਹਦਾ, ਸੀਮਤ ਦਾਇਰਾ ਮਤਲਬ ਬਹੁਤੇ ਹਸਪਤਾਲ ਤਾਂ ਜਵਾਬ ਹੀ ਦੇ ਗਏ ਹਨਾ।
ਬਿਲਕੁਲ,
ਵੀ ਕਿਉਂਕਿ ਫੰਡ ਫੰਡ ਆਉਂਦੇ ਨਹੀਂ ਹੈਗੇ, ਪੈਸੇ ਆਉਂਦੇ ਨਹੀਂ, ਪਹਿਲਾਂ ਨਾਮ ਲਿਖਵਾ ਤੇ ਉਹਨਾਂ ਨੇ ਸਰਕਾਰੀ ਲਿਸਟ ਦੇ ਵਿੱਚ ਆਉਣ ਦੇ ਮਾਰੇ ਤੇ ਬਾਅਦ ਦੇ ਵਿੱਚ ਅੱਜ ਕੱਲ੍ਹ ਇਲਾਜ ਕਰਨ ਤੋਂ ਉਹ ਜਵਾਬ ਦੇਣ ਲੱਗ ਗਏ। ਤੇ ਜਾਂ ਫਿਰ ਜਿਹੜਾ ਪੰਜ ਕਿਲੋ ਅਨਾਜ ਦਿੱਤਾ ਜਾਂਦਾ ਹੈ ਪ੍ਰਧਾਨ ਮੰਤਰੀ ਅੰਨ ਯੋਜਨਾ ਦੇ ਤਹਿਤ ਹਨਾ, ਇਹ ਕਹਿ ਰਹੇ ਨੇ ਭਾਰਤੀ ਜਨਤਾ ਪਾਰਟੀ ਵਾਲੇ ਲੋਕਾਂ ਕੋਲੇ ਜਾ ਜਾ ਕੇ ਭਾਈ ਵੀ ਇਹ ਜਿਹੜੀਆਂ ਸਕੀਮਾਂ ਨੇ ਇਹ ਕਿਤੇ ਭੁਲੇਖੇ 'ਚ ਨਾ ਰਹਿ ਜਿਓ ਵੀ ਤੁਹਾਨੂੰ ਪੰਜਾਬ ਸਰਕਾਰ ਜਾਂ ਭਗਵੰਤ ਮਾਨ ਜੀ ਦੇ ਰਹੇ ਨੇ, ਇਹ ਸਕੀਮਾਂ ਤੁਹਾਨੂੰ ਮੋਦੀ ਸਾਹਿਬ ਦੇ ਰਹੇ ਨੇ। ਪਰ ਜਿਹੜਾ ਦੋਸ਼ ਸਤਨਾਮ ਬਠੋਈ ਜੀ ਪੰਜਾਬ ਸਰਕਾਰ ਵੱਲੋਂ ਆਇਦ ਹੋਇਆ, ਉਹ ਦੋਸ਼ ਇਹ ਲੱਗਿਆ ਭਾਰਤੀ ਜਨਤਾ ਪਾਰਟੀ ਤੇ ਸਿੱਧੇ ਤੌਰ ਦੇ ਉੱਤੇ ਕਿ ਭਾਰਤੀ ਜਨਤਾ ਪਾਰਟੀ ਲੋਕਾਂ ਦਾ ਡੇਟਾ ਚੋਰੀ ਕਰ ਰਹੀ ਹੈ।
ਹੂੰ
ਹੁਣ ਤੁਸੀਂ ਇਹ ਵੇਖੋ ਕਿ ਮਾਮਲਾ ਹੋਰ ਗੰਭੀਰ ਹੋ ਜਾਂਦਾ। ਕਿਉਂ? ਇੱਕ ਪਾਸੇ ਤਾਂ ਰਾਹੁਲ ਗਾਂਧੀ ਨੇ ਏਡੀ ਵੱਡੀ ਪ੍ਰੈਸ ਕਾਨਫਰੰਸ ਤੋਂ ਬਾਅਦ ਸੰਸਦ ਦੇ ਵਿੱਚ ਰੌਲਾ, ਉਦੋਂ ਬਾਅਦ ਬਿਹਾਰ ਦੇ ਵਿੱਚ ਹੁਣ ਯਾਤਰਾ ਸ਼ੁਰੂ ਕਰਤੀ ਹੈ ਕਿ ਭਾਜਪਾ ਵੋਟ ਚੋਰੀ ਕਰਦੀ ਹੈ। ਉਹਨੇ ਤੱਥਾਂ ਨਾਲ ਗੱਲ ਰੱਖੀ ਤੇ ਹੁਣ ਤੱਕ ਇਲੈਕਸ਼ਨ ਕਮਿਸ਼ਨ ਕੋਲੇ ਉਹਦਾ ਕੋਈ ਸਾਰਥਕ ਜਵਾਬ ਨਹੀਂ ਆਇਆ। ਜਵਾਬ ਜ਼ਰੂਰ ਦਿੱਤਾ ਇਲੈਕਸ਼ਨ ਗਿਆਨੇਸ਼ ਕੁਮਾਰ ਸਾਡੇ ਜਿਹੜੇ ਚੀਫ ਇਲੈਕਸ਼ਨ ਕਮਿਸ਼ਨਰ ਨੇ, ਠੀਕ ਹੈ ਜੀ। ਪਰ ਮਾਮਲਾ ਇਹ ਆ ਕਿ ਹੁਣ ਇਹਨਾਂ ਨੇ ਕਹਿਤਾ ਕਿ ਡੇਟਾ ਚੋਰੀ, ਡੇਟਾ ਚੋਰੀ ਕਿੱਦਾਂ? ਸਤਨਾਮ ਜੀ, ਤੁਹਾਡੇ ਕੋਲੇ ਪਿੰਡ ਦੇ ਵਿੱਚ ਭਾਰਤੀ ਜਨਤਾ ਪਾਰਟੀ ਵਾਲੇ ਆਉਂਦੇ ਨੇ, ਉਹ ਪੁੱਛਦੇ ਆ ਵੀ ਭਾਈ ਤੁਹਾਨੂੰ ਪੰਜ ਲੱਖ ਬੀਮੇ ਵਾਲਾ ਨੀਲਾ ਕਾਰਡ ਬਣਿਆ? ਤੁਸੀਂ ਕਿਹਾ ਤਾਂ ਬਣਿਆ ਜੀ, ਉਹ ਟਿਕ ਮਾਰਕ, ਤੁਹਾਨੂੰ ਪੰਜ ਕਿਲੋ ਰਾਸ਼ਨ ਮਿਲਦਾ ਪ੍ਰਤੀ ਵਿਅਕਤੀ, ਮਤਲਬ ਚਾਰ ਜੀ ਹੋ ਘਰ ਦੇ ਤਾਂ ਵੀਹ ਕਿਲੋ ਕਣਕ ਮਿਲਦੀ ਹੈ, ਮਿਲਦੀ ਹੈ ਜੀ। ਹੁਣ ਅੱਗੇ ਆਪ ਕੀ ਕਹਿ ਰਹੀ ਆਮ ਆਦਮੀ ਪਾਰਟੀ ਜਾਂ ਪੰਜਾਬ ਸਰਕਾਰ? ਇਹ ਕਹਿੰਦੀ ਕਿ ਭਾਈ ਇਹ ਨਾਲੇ ਤਾਂ ਲੈਂਦੇ ਆ ਲੋਕਾਂ ਦਾ ਆਧਾਰ ਨੰਬਰ, ਨਾਲੇ ਲੈਂਦੇ ਆ ਵੋਟਰ I D number, ਨਾਲੇ ਲੈਂਦੇ ਆ ਪੈਨ ਕਾਰਡ ਨੰਬਰ, ਨਾਲੇ ਲੈਂਦੇ ਆ ਮੋਬਾਈਲ ਫੋਨ ਨੰਬਰ, ਤੇ ਨਾਲ ਲੈਂਦੇ ਆ ਜਿਹੜਾ ਉਹ ਨੀਲਾ ਰਾਸ਼ਨ ਕਾਰਡ ਬਣਿਆ ਹੋਇਆ ਉਸ ਦਾ ਜਿਹੜਾ ਕ੍ਰਮਾਂਕ ਨੰਬਰ ਹੈ ਉਹ, ਤੇ ਉਸ ਤੋਂ ਬਾਅਦ ਅੱਗੇ ਜਾ ਕੇ ਫਿਰ ਇਹ ਵੋਟਰ ਸੂਚੀ ਜਿਹੜੇ ਨੰਬਰ ਨੇ ਉਹ ਵੀ ਲੈਂਦੇ ਨੇ। ਮਤਲਬ ਕਿ ਆਮ ਆਦਮੀ ਪਾਰਟੀ ਨੂੰ ਇਹ ਖਦਸ਼ਾ ਲੱਗ ਰਿਹਾ ਕਿ ਇਹ ਜਿਹੜਾ ਡਾਟਾ ਇਕੱਠਾ ਕੀਤਾ ਜਾ ਰਿਹਾ, ਹਾਂ ਬੈਂਕ ਦੀ ਜਿਹੜੀ ਪਾਸਬੁੱਕ ਹੈ, ਜਿਹੜਾ ਖਾਤਾ ਹੈ, ਉਸ ਦਾ ਨੰਬਰ ਵੀ ਲਿਆ ਜਾ ਰਿਹਾ ਆਮ ਆਦਮੀ ਪਾਰਟੀ ਨੂੰ ਸਾਫ਼ ਤੌਰ ਤੇ ਇਹ ਲੱਗ ਰਿਹਾ ਸਤਨਾਮ ਬਠੋਈ ਜੀ ਕਿ ਇਹ ਜਿਹੜਾ ਡਾਟਾ ਕਲੈਕਸ਼ਨ ਹੈ, ਇਹ ਡਾਟਾ ਕਲੈਕਸ਼ਨ ਅੱਗੇ ਜਾ ਕੇ ਜਿਹੜੀਆਂ ਵੀਹ ਸੌ ਸਤਾਈ ਦੀਆਂ ਚੋਣਾਂ ਆਉਣੀਆਂ ਨੇ ਜਾਂ ਜਿਹੜੀਆਂ ਹੁਣ ਅੱਗੇ ਚੇਅਰਮੈਨੀਆਂ ਦੀਆਂ ਚੋਣਾਂ ਆਉਣੀਆਂ ਨੇ, ਬਲਾਕ ਸਮਿਤੀ ਦੀਆਂ ਚੋਣਾਂ ਆਉਣੀਆਂ ਨੇ, ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਆਉਣੀਆਂ ਨੇ, ਵੀ ਉਸ ਦੇ ਵਿੱਚ ਇਹ ਇਸ ਡਾਟੇ ਨੂੰ ਮੈਨੂਪੂਲੇਟ ਕਰ ਸਕਦੇ ਨੇ, ਕਿਉਂਕਿ ਭਾਰਤੀ ਜਨਤਾ ਪਾਰਟੀ ਕੋਲੇ ਤੰਤਰ ਬਹੁਤ ਵੱਡਾ।
ਜੀ। ਜ਼ਿਲ੍ਹਾ ਪਰਿਸ਼ਦ ਦੀਆਂ, ਹੂੰ
ਪਰ ਹੁਣ ਮਾਮਲਾ ਤਾਂ ਇਹ ਹੈ ਨਾ ਕਿ ਕੀ ਇਹੋ ਮੌਕਾ ਸੁੱਝਿਆ ਸੀਗਾ ਆਪਣੇ ਆਮ ਆਦਮੀ ਪਾਰਟੀ ਨੂੰ ਵੀ, ਜਿੱਥੇ ਪੰਜਾਬ ਇਸ ਵਕਤ ਵਿੱਤੀ ਸੰਸਦ।
ਮੈਂ ਬਿਲਕੁਲ ਮੈਂ ਤੁਹਾਨੂੰ ਵਿੱਚ ਟੋਕ ਰਿਹਾ, ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਹਾਹਾਕਾਰ ਮੱਚੀ ਹੋਈ ਹੈ ਬਹੁਤ ਸਾਰੇ ਪੰਜਾਬ ਦੇ ਏਰੀਏ 'ਚ, ਬਿਆਸ ਦਰਿਆ ਦਾ ਪਾਣੀ ਚੜ੍ਹ ਕੇ ਆਇਆ ਹੋਇਆ ਹੈ ਤੇ ਲੋਕ ਪਿੰਡਾਂ ਦੇ ਪਿੰਡ ਡੁੱਬ ਗਏ। ਉਸ ਸਥਿਤੀ ਵਿੱਚ ਕੀ ਬੀਜੇਪੀ ਨੂੰ ਇਹ ਜਿਹੜੇ ਆ ਕੈਂਪ ਲਗਾਉਣੇ ਜ਼ਰੂਰੀ ਸੀ? ਦੂਜੇ ਪਾਸੇ ਜੇਕਰ ਦੇਖਿਆ ਜਾਵੇ ਆਪ ਸਰਕਾਰ ਵੱਲੋਂ ਫੜੋ ਫੜੀ ਜ਼ਰੂਰੀ ਸੀ, ਉਧਰ ਕਿਉਂ ਨਹੀਂ ਤਾਂ ਧਿਆਨ ਦਿੱਤਾ ਜਾ ਰਿਹਾ ਕਿ ਜੇ ਉਹ ਕੈਂਪ ਵੀ ਲਗਾ ਰਹੇ ਆ, ਉਹ ਕਹਿੰਦੇ ਕਿ ਵੀ ਅਸੀਂ ਉਧਰ ਧਿਆਨ ਦੇਣਾ ਪਹਿਲਾਂ, ਬਾਕੀ ਬਾਅਦ ਚ ਸਾਂਭਾਂਗੇ। ਆਖਰਕਾਰ ਇੱਥੇ ਰਾਜਨੀਤੀ ਖੇਡੀ ਜਾ ਰਹੀ ਆ ਜਾਂ ਫਿਰ ਹੋਰ ਕੋਈ ਇਸ ਦੇ ਪਿੱਛੇ ਤੱਥ?
ਇਹ ਬਾਈ ਜੀ ਲੋਕਾਂ ਦੇ ਅੱਖਾਂ 'ਚ ਘੱਟਾ ਪਾਇਆ ਜਾ ਰਿਹਾ ਤੁਸੀਂ ਇਹ ਦੇਖੋ ਨਾ ਕਿ ਦੋ ਦਿਨ ਤੋਂ ਖਬਰਾਂ ਕੀ ਚੱਲ ਰਹੀਆਂ ਨੇ, ਕੱਲ ਕੱਲ ਤੋਂ ਲੈ ਕੇ ਅੱਜ ਤੱਕ ਖਬਰਾਂ ਕੀ ਚੱਲ ਰਹੀਆਂ ਨੇ।
ਜੀ।
ਕੱਲ ਤੋਂ ਲੈ ਕੇ ਅੱਜ ਤੱਕ ਖਬਰਾਂ ਇਹ ਚੱਲ ਰਹੀਆਂ ਨੇ ਕਿ ਬੀਜੇਪੀ ਕਰਨਾ ਚਾਹੁੰਦੀ ਸੀ ਮੀਟਿੰਗ, ਪਰ ਆਮ ਆਦਮੀ ਪਾਰਟੀ ਜਾਂ ਪੰਜਾਬ ਪੁਲਿਸ ਨੇ ਬੀਜੇਪੀ ਦੇ ਜਿੰਨੇ ਆਗੂ ਨੇ ਉਹ ਡੱਕ ਲਏ ਆ, ਡਿਟੇਨ ਕਰਤੇ ਆ। ਕੱਲ ਪੰਤਾਲੀ ਦੇ ਕਰੀਬ ਕੀਤੇ, ਅੱਜ ਜਾਖੜ ਸਾਹਿਬ ਚੱਕ ਲਏ, breaking news ਬਣ ਗਈ। ਖਬਰਾਂ ਦੇ ਵਿੱਚ ਕੌਣ ਆ ਗਿਆ ਇੱਕੋ ਦਮ?
ਬਿਲਕੁਲ
ਭਾਰਤੀ ਜਨਤਾ ਪਾਰਟੀ ਆ ਗਈ ਨਾ। ਭਾਰਤੀ ਜਨਤਾ ਪਾਰਟੀ ਜਿਸ ਦਾ ਸਿੱਧੇ ਤੌਰ ਦੇ ਉੱਤੇ ਪੰਜਾਬ ਦੇ ਵਿੱਚ ਹਲੇ ਉਹ ਆਧਾਰ ਨਹੀਂ ਹੈ ਕਿ ਵੀ ਉਹ ਸੱਤਾ ਦੇ ਵਿੱਚ ਆ ਜਾਣ, ਪਰ ਜੇਕਰ ਭਾਰਤੀ ਜਨਤਾ ਪਾਰਟੀ ਨੂੰ ਇੰਨੀ ਹੀ ਹਾਈਪ ਦੇਣੀ ਸੀ ਆਮ ਆਦਮੀ ਪਾਰਟੀ ਨੇ, ਤਾਂ ਉਹਨਾਂ ਨੂੰ ਲੋੜ ਕੀ ਸੀ ਇਹ ਮੁੱਦਾ ਚੱਕਣ ਦੀ?
ਹੂੰ ਹਾਈਪ ਤੋਂ ਯਾਦ ਆਇਆ, ਬਹੁਤ ਸਾਰੇ ਮਾਹਿਰ ਤਾਂ ਇਹ ਕਹਿ ਰਹੇ ਆ ਕਿ ਬੀਜੇਪੀ ਨੂੰ ਧੱਕਾ ਲਾ ਰਹੀ ਆ ਆਪ ਪਾਰਟੀ।
ਮੇਰੇ ਕਹਿਣ ਦਾ ਭਾਵ ਹੀ ਉਹ ਹੈ,
ਇੱਕ ਪਾਸੇ ਤਾਂ ਕਾਂਗਰਸ ਪਾਰਟੀ ਨਾਲ ਜਿੱਥੇ ਆਮ ਆਦਮੀ ਪਾਰਟੀ ਤੇ ਦੋਸ਼ ਲੱਗਦੇ ਆ ਕਿ ਰਲੀ ਹੋਈ ਆ ਕਾਂਗਰਸ ਪਾਰਟੀ ਨਾਲ ਆਪ, ਤਾਂ ਹੀ ਨਹੀਂ ਕਾਂਗਰਸ ਬੋਲਦੀ ਕਿਸੇ ਮੁੱਦੇ ਤੇ, ਵੱਡੇ ਮੁੱਦੇ ਨੂੰ ਚੱਕ ਰਹੀ। ਹੁਣ ਦੂਜੇ ਪਾਸੇ ਜਿਹੜੇ ਮਾਹਿਰ ਨੇ ਉਹ ਇੱਥੋਂ ਤੱਕ ਕਹਿ ਰਹੇ ਆ ਕਿ ਹੁਣ ਬੀਜੇਪੀ ਨੂੰ ਧੱਕਾ ਲਾ ਰਹੀ ਆ, ਵੱਡੇ ਉੱਪਰ ਤੇ ਉਭਾਰ ਰਹੀ ਹੈ। ਕੀ ਕਰਨ ਲੱਗ ਰਹੇ ਆ?
ਨਹੀਂ, ਅਸਲ ਦੇ ਵਿੱਚ ਲੱਗ ਲੱਗ ਨਹੀਂ ਰਿਹਾ ਹੈਗਾ, ਕੋਸ਼ਿਸ਼ ਇਹੀ ਕੀਤੀ ਜਾ ਰਹੀ ਹੈ ਕਿ ਆਮ ਆਦਮੀ ਪਾਰਟੀ ਭਾਰਤੀ ਜਨਤਾ ਪਾਰਟੀ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਆਮ ਲੋਕਾਂ ਦੀਆਂ ਨਜ਼ਰਾਂ 'ਚ ਲੈ ਕੇ ਆਉਣਾ ਚਾਹੁੰਦੀ ਆ, ਅਸਿੱਧੇ ਤਰੀਕੇ ਨਾਲ। ਦੇਖੋ, ਆਮ ਲੋਕਾਂ ਨੂੰ ਥੋੜ੍ਹਾ ਇਸ ਗੱਲ ਦਾ ਪਤਾ ਲੱਗਦਾ ਹੈ, ਆਮ ਜਨਤਾ ਨੂੰ ਨਹੀਂ ਪਤਾ ਲੱਗਦਾ ਹੈ ਕਿ ਭਾਈ ਇਹ ਜਿਹੜੀਆਂ ਸੁਰਖੀਆਂ ਬਣਦੀਆਂ ਨੇ ਮੀਡੀਆ ਦੇ ਵਿੱਚ, ਅਖਬਾਰਾਂ ਦੇ ਵਿੱਚ ਸੁਰਖੀਆਂ ਬਣਦੀਆਂ ਨੇ, ਇਹ ਵੀ ਪ੍ਰਚਾਰ ਦਾ ਇੱਕ ਤੰਤਰ ਹੈ। ਤੁਸੀਂ ਧਿਆਨ ਨਾਲ ਦੇਖਿਆ ਹੋਵੇਗਾ ਕਿ ਜਦੋਂ ਕੋਈ ਨਵੀਂ ਫਿਲਮ ਰਿਲੀਜ਼ ਹੋਣੀ ਹੁੰਦੀ ਆ, ਉਦੋਂ ਪਹਿਲਾਂ ਇਹ ਨੈਗੇਟਿਵ ਰੌਲਾ ਪਵਾ ਦਿੰਦੇ ਆ, ਬੜਾ ਕੋਈ ਕੰਟਰੋਵਰਸੀ ਜਿਹਨੂੰ ਆਪਾਂ ਕਹਿੰਦੇ ਉਹ ਕ੍ਰੀਏਟ ਕਰ ਦਿੰਦੇ ਆ।
ਬਿਲਕੁਲ, ਕੋਈ ਨਾ ਕੋਈ
This is the same kind of controversy ਹੈ ਨਾ, ਇੱਕ ਕੰਟਰੋਵਰਸੀ ਕ੍ਰੀਏਟ ਕਰਤੀ ਆਮ ਆਦਮੀ ਪਾਰਟੀ ਨੇ, ਹਾਈਲਾਈਟ ਭਾਰਤੀ ਜਨਤਾ ਪਾਰਟੀ ਹੋ ਗਈ।
ਹੋਇਆ ਵੀ ਹੋਇਆ ਵੀ ਉਦੋਂ ਜਦੋਂ ਜਿਹੜੇ ਆ ਕਿਸਾਨ ਮਜ਼ਦੂਰ ਜਿਹੜੇ ਆ ਰੈਲੀ, ਫਤਿਹ ਰੈਲੀ ਕੀਤੀ, ਉਸ ਤੋਂ ਬਾਅਦ
ਫਤਿਹ ਰੈਲੀ ਤੋਂ ਬਾਅਦ ਹਨਾ। ਔਰ ਤੁਸੀਂ ਇਹ ਦੇਖੋ ਨਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਤਿੰਨ ਕਾਨੂੰਨ ਲੈ ਕੇ ਆਈ ਸੀਗੀ, ਕਾਲੇ ਕਾਨੂੰਨ, ਜਿਹਦੇ ਸਿਰ ਤੇ ਇਲਜ਼ਾਮ ਲੱਗਦਾ ਕਿ ਸਾਡੇ ਸੱਤ ਸਾਢੇ ਸੱਤ ਸੌ ਤੋਂ ਵੱਧ ਜਿਹੜੇ ਕਿਸਾਨ ਨੇ ਉਹ ਉੱਥੇ ਸ਼ਹੀਦ ਹੋ ਗਏ ਆ।
ਪਰ ਜਿੱਦਣ ਪ੍ਰਧਾਨ ਮੰਤਰੀ ਆ ਕੇ ਕਾਨੂੰਨ ਵਾਪਸ ਲੈਂਦੇ ਨੇ ਤੇ ਉਦਣ ਕੀ ਕਹਿੰਦੇ ਨੇ ਉਹ ਕਿ ਮੇਰੀ ਤਪੱਸਿਆ 'ਚ ਕਮੀ ਰਹਿ ਗਈ।
ਹੂੰ।
ਐਡੇ ਕਿੱਡੇ ਕੁ ਤੁਸੀਂ, ਮਾਫ ਕਰਨਾ ਕਿ ਮੈਨੂੰ ਇਹ ਸ਼ਬਦ ਵਰਤਣਾ ਨਹੀਂ ਚਾਹੀਦਾ, ਐਡੇ ਕਿੱਡੇ ਕੁ ਤੁਸੀਂ ਤਪਸਵੀ ਤੇ ਯੋਗੀ ਬਣ ਗਏ ਕਿ ਤੁਹਾਡੀ ਤਪੱਸਿਆ 'ਚ, ਇੱਕ ਵਿਅਕਤੀ ਦੀ ਤਪੱਸਿਆ 'ਚ ਕਮੀ ਤੇ ਉਧਰੋਂ ਸਾਢੇ ਸੱਤ ਸੌ ਕੀਮਤੀ ਜਾਨਾਂ।
ਜਾਨਾਂ, ਬਿਲਕੁਲ।
ਠੀਕ, ਮਤਲਬ ਤੁਸੀਂ ਅੰਦਾਜ਼ਾ ਲਾ ਲਓ, ਤੇ ਉਧਰੋਂ ਸਿੱਧੇ ਤੌਰ ਦੇ ਉੱਤੇ ਪ੍ਰਭਾਵਿਤ ਹੋ ਰਹੇ ਪੰਜਾਬ ਦਾ ਮਜ਼ਦੂਰ ਅਤੇ ਪੰਜਾਬ ਦਾ ਕਿਸਾਨ ਉਹਨਾਂ ਕਾਨੂੰਨਾਂ ਕਰਕੇ। ਵਾਪਸ ਵੀ ਲਿਆ ਤੇ ਤਰੀਕਾ ਵੀ ਉਹ ਅਪਣਾਇਆ ਵੀ ਭਾਈ ਮੇਰੇ ਤੇ ਕੋਈ ਉਂਗਲ ਨਾ ਚੱਕ ਦੇਵੇ, ਠੀਕ ਹੈ। ਪਰ ਪੰਜਾਬੀ ਕਿਸਾਨਾਂ ਨੂੰ ਤੇ ਮਜ਼ਦੂਰਾਂ ਨੂੰ ਇਹ ਗੱਲ ਸਮਝ ਆ ਗਈ ਸੀ। ਹੁਣ ਆਮ ਆਦਮੀ ਪਾਰਟੀ ਨੂੰ ਮੈਨੂੰ ਨਹੀਂ ਲੱਗਦਾ ਸਤਨਾਮ ਜੀ, ਆਮ ਆਦਮੀ ਪਾਰਟੀ ਜੇ ਮੰਨ ਲਓ ਕਿ ਬੀਜੇਪੀ ਇਹ ਕਰ ਕਰ ਵੀ ਰਹੀ ਸੀਗੀ, ਆਮ ਆਦਮੀ ਪਾਰਟੀ ਕੋਲੇ ਤੰਤਰ ਆਪਣਾ ਇੱਥੇ ਪੰਜਾਬ ਦੇ ਵਿੱਚ, ਕਰੀ ਜਾਣ ਦਿੰਦੇ, ਆਪਣੇ ਬੰਦੇ ਉਹਨਾਂ ਦੇ ਨਾਲ ਛੱਡ ਦਿੰਦੇ, ਬੰਦੇ ਮਤਲਬ ਆਪਣੀਆਂ ਸਰਵਿਸਿਜ਼ ਦੇ ਵਿੱਚੋਂ, ਸੇਵਾਵਾਂ ਦੇ ਵਿੱਚੋਂ ਬੰਦੇ ਉਹਨਾਂ ਦੇ ਨਾਲ ਛੱਡ ਦਿੰਦੇ, ਜਿਹੜੇ ਇਹਨਾਂ ਨੂੰ ਸੂਈਆ ਰਿਪੋਰਟ, ਖੁਫੀਆ ਰਿਪੋਰਟ ਲਗਾਤਾਰਤਾ ਦੇ ਨਾਲ ਆਮ ਆਦਮੀ ਪਾਰਟੀ ਨੂੰ ਜਾਂ ਪੰਜਾਬ ਸਰਕਾਰ ਨੂੰ ਦਿੰਦੇ ਰਹਿੰਦੇ।
ਹੂੰ
ਹਾਈਟ ਦੇਣ ਦੀ ਕੀ ਲੋੜ ਸੀ, ਹਾਈਪ ਦੇਣ ਦੀ ਕੀ ਲੋੜ ਸੀ, ਉਹਨੂੰ ਹਾਈਲਾਈਟ ਮਤਲਬ ਹਾਈਲਾਈਟ ਕਰਨ ਦੀ ਕੀ ਲੋੜ ਸੀ? ਇਹ ਤਾਂ ਇਹ ਲੱਗ ਰਿਹਾ ਕਿ ਆਮ ਆਦਮੀ ਪਾਰਟੀ ਧੱਕਾ ਨਹੀਂ ਲਾ ਰਹੀ ਹੈਗੀ ਇਸ ਵਕਤ, ਆਮ ਆਦਮੀ ਪਾਰਟੀ ਸੈਲਫ ਲਾ ਕੇ ਦੇ ਰਹੀ ਹੈ ਭਾਰਤੀ ਜਨਤਾ ਪਾਰਟੀ।
ਜਾਂ ਇੱਕ ਹੋਰ ਵੀ ਇੱਥੇ ਸਵਾਲ ਕਰ ਲੈਂਦੇ ਆ, ਇੱਕ ਬੀਤੇ ਦਿਨ ਹੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਸੀ ਸ਼ਾਮ ਦੰਡ ਦੇ ਬਾਰੇ, ਤੁਸੀਂ ਸੁਣਿਆ ਹੋਣਾ, ਉਹ ਪੂਰੀ ਚਰਚਾ ਦਾ ਵਿਸ਼ਾ ਬਣਿਆ। ਉਹ ਵੀ ਰਵਨੀਤ ਬਿੱਟੂ ਨੇ ਟਵੀਟ ਕੀਤਾ ਕਿ ਉਹੀ ਸਭ ਕੁਝ ਹੁਣ ਆਪ ਸਰਕਾਰ ਕਰਨ ਲੱਗੀ। ਕਿ ਉਹੀ ਤਾਂ ਨਹੀਂ ਜਿਹੜੀ ਨੀਤੀ ਅਪਣਾ ਲਈ ਜਿਹੜੇ ਮਨੀਸ਼ ਸਿਸੋਦੀਆ ਨੇ ਬਿਆਨ ਦਿੱਤਾ ਸੀ ਕਿ ਭਾਵੇਂ ਪੁਲਿਸ ਵਰਤਣੀ ਪਵੇ, ਚਾਹੇ ਡੰਡਾ ਵਰਤਣਾ ਪਵੇ, ਲੜਾਈ ਝਗੜਨਾ ਝਗੜਾ ਕਰਨਾ ਪਵੇ, ਕੁਝ ਵੀ ਕਰਨਾ ਪਵੇ ਕਰਨ, ਪਰ ਸਤਾਈ ਚ ਸਰਕਾਰ ਬਣਾਣੀ ਆ, ਕਿਤੇ ਉਹ ਕੁਝ ਤਾਂ ਨਹੀਂ ਹੋ ਰਿਹਾ?
ਹਾਥੀ ਦੇ ਦੰਦ ਦਿਖਾਉਣ ਦੇ ਹੋਰ ਤੇ ਖਾਣ ਦੇ ਹੋਰ।
ਹਾਲਾਂਕਿ ਇੱਥੇ ਇਹ ਵੀ ਦੱਸ ਦਿੰਦੇ ਆ ਕਿ ਆਪ ਪ੍ਰਧਾਨ ਨੇ ਇਸ ਤੋਂ ਕਿਨਾਰਾ ਕਰ ਲਿਆ ਸੀ, ਜੋ ਕਿ ਅਮਨ ਅਰੋੜਾ ਨੇ, ਉਹਨਾਂ ਨੇ
ਤੀਜੇ ਦਿਨ ਆ ਕੇ ਕੀਤਾ ਜੀ ਲੋਕਾਂ ਦੇ ਵਿਰੋਧ ਤੋਂ ਬਾਅਦ, ਜਦੋਂ ਇਹ ਸਾਰੀਆਂ
ਉਹਨਾਂ ਨੇ ਕਿਹਾ ਕਿ ਵੀ ਸਾਡੇ ਪਾਰਟੀ ਦਾ ਇਸ ਨਾਲ ਕੋਈ ਸੰਬੰਧ ਨਹੀਂ, ਉਹਨਾਂ ਦਾ ਨਿੱਜੀ ਬਿਆਨ। ਇਹਨੂੰ ਕਿਵੇਂ ਦੇਖਦੇ ਹੋ?
ਇਹ ਇਹ ਨਹੀਂ ਹੋ ਸਕਦਾ ਨਾ। ਇਹ ਇਹ ਕੀ ਮਤਲਬ ਹੋਇਆ? ਤੁਹਾਡੀ ਪਾਰਟੀ ਦਾ ਐਡਾ ਵੱਡਾ ਐਡਾ ਵੱਡਾ ਆਗੂ, ਠੀਕ ਹੈ, ਇਸ ਵਕਤ ਉਹ ਸੱਤਾ ਦੇ ਵਿੱਚ ਨਹੀਂ ਹੈਗਾ, ਠੀਕ ਹੈ, ਉਹ ਬੁਰੇ ਤਰੀਕੇ ਨਾਲ ਹਾਰ ਗਏ ਦਿੱਲੀ ਦੇ ਵਿੱਚ, ਤੁਹਾਡੀ ਪਾਰਟੀ ਦਾ ਐਡਾ ਵੱਡਾ ਆਗੂ ਜਿਸ ਦੇ ਲਈ ਤੁਸੀਂ ਪੰਜਾਬ ਦੇ ਵਿੱਚ ਜ਼ੈਡ ਪਲੱਸ ਸੁਰੱਖਿਆ ਜਾਂ ਜ਼ੈਡ ਸ਼੍ਰੇਣੀ ਦੀ ਸੁਰੱਖਿਆ ਰੱਖਦੇ ਹੋ, ਜਦੋਂ ਉਹ ਆਉਂਦਾ ਸਾਰਾ ਅਮਲਾ ਫੈਲਾ ਉਹਨਾਂ ਦੀ ਆਓ ਭਗਤ ਦੇ ਵਿੱਚ ਲੱਗ ਜਾਂਦਾ। ਤਾਂ ਅਮਨ ਅਰੋੜਾ ਜੀ ਨੂੰ ਇਹ ਚਾਹੀਦਾ ਸੀਗਾ ਕਿ ਕੰਡੈਮ ਕਰਦੇ, ਅਸਤੀਫਾ ਦੇ ਦਿੰਦੇ ਆਮ ਆਦਮੀ ਪਾਰਟੀ ਦੀ ਪ੍ਰਧਾਨਗੀ ਤੋਂ ਪੰਜਾਬ ਦੇ ਵਿੱਚ।
ਬਿਲਕੁਲ।
ਵੀ ਭਾਈ ਪੰਜਾਬੀਆਂ ਦੇ ਨਾਲ ਇਹ ਕੀ ਮਤਲਬ ਹੈ ਵੀ ਤੁਸੀਂ ਸਾਮ ਦਾਮ ਦੰਡ ਭੇਦ ਅਪਣਾਓਗੇ?
ਇੱਕ ਪਾਸੇ ਦਾ ਕਹਿ ਰਹੇ ਆ ਪੰਜਾਬ ਦੀ, ਇੱਕ ਪਾਸੇ ਦਾ ਕਹਿ ਰਹੇ ਆ ਪੰਜਾਬ ਦੀ ਧਰਤੀ ਤੇ ਨਫ਼ਰਤ ਦਾ ਬੀਜ ਨਹੀਂ ਪੈਦਾ ਹੁੰਦਾ, ਪਰ ਉਹ ਆਪ ਹੀ ਨਫ਼ਰਤ ਫੈਲਾ ਰਹੇ ਸੀ।
ਕਿੱਡੀ ਵੱਡੀ ਨਫ਼ਰਤ ਹੈ ਜੀ।
ਸੀਐਮ ਮਾਨ ਸਾਹਿਬ ਸਾਹਮਣੇ ਬੈਠੇ,
ਮਾਨ ਸਾਹਿਬ ਆਪ ਸਾਹਮਣੇ ਬੈਠੇ ਆ। ਔਰ ਦੂਜੀ ਗੱਲ ਇਹਦੇ ਨਾਲ ਹੀ ਜੁੜਦੀ ਹੋਈ ਗੱਲ, ਤੁਸੀਂ ਬਿੱਟੂ ਸਾਹਿਬ ਦੇ ਟਵੀਟ ਦੀ ਗੱਲ ਕੀਤੀ ਆ, ਭਗਵੰਤ ਮਾਨ ਸਾਹਿਬ ਤਾਂ ਆਪ ਕਿੰਨੀ ਵਾਰੀ ਮੰਨ ਚੁੱਕੇ ਨੇ ਕਿ ਮੇਰੇ ਰਵਨੀਤ ਬਿੱਟੂ ਨਾਲ ਚੰਗੇ ਰਿਲੇਸ਼ਨ ਨੇ, ਅ, ਅਮਿਤ ਸ਼ਾਹ ਹੋਰਾਂ ਨਾਲ ਚੰਗੇ ਰਿਲੇਸ਼ਨ ਨੇ। ਅਸੀਂ ਨਹੀਂ ਕਹਿੰਦੇ ਕਿ ਰਿਲੇਸ਼ਨ ਹੋਣੇ ਮਾੜੀ ਗੱਲ ਨੇ, ਰਿਸ਼ਤੇ ਹੋਣੇ ਬਹੁਤ ਚੰਗੀ ਗੱਲ ਹੈ, ਪਰ ਉਹਨਾਂ ਰਿਸ਼ਤਿਆਂ ਨੂੰ ਸੁਧਾਰਵਾਦੀ ਨੀਤੀ ਦੇ ਰਾਹੀਂ ਬਾਈ ਪੰਜਾਬ ਦੇ ਭਲੇ ਦੇ ਲਈ ਅਪਣਾ ਲਓ ਨਾ।
ਹੂੰ ਬਿਲਕੁਲ।
ਪੰਜਾਬ ਦੇ ਫਾਇਦੇ ਦੇ ਲਈ ਅਪਣਾ ਲਓ। ਪੰਜਾਬ ਦੇ ਫੰਡ ਰੋਕੇ ਪਏ ਨੇ, ਉਹ ਲੈ ਆਓ ਪੰਜਾਬ ਦੇ ਵਿੱਚ। ਠੀਕ ਹੈ, ਪੰਜ ਸੌ ਤੀਹ ਕਰੋੜ ਰੁਪਈਆ ਅ, ਮੋਦੀ ਸਾਹਿਬ ਨੇ ਕੱਲ ਕਿਹਾ ਕਿ ਅਸੀਂ ਪੰਜਾਬ ਦੇ ਲਈ ਇੱਕ ਵਿਸ਼ੇਸ਼ ਪੈਕੇਜ ਜਿਹੜਾ ਉਹ ਜਾਰੀ ਕਰ ਰਹੇ ਹਾਂ।
ਹੂੰ
ਔਰ ਕੁੱਲ ਮਿਲਾ ਕੇ ਅ, ਇਹ ਲੱਗਿਆ ਕਿ ਆਮ ਆਦਮੀ ਪਾਰਟੀ ਇਸ ਵਕਤ ਪੰਜਾਬ ਦੇ ਵਿੱਚ ਆਪਣੀ ਜਿਹੜੀ ਜ਼ਮੀਨ ਹੈ ਨਾ, ਉਹ ਜ਼ਮੀਨ ਵੱਖ-ਵੱਖ ਸਕੀਮਾਂ ਦੇ ਰਾਹੀਂ ਲੱਭਣ ਦੀ ਕੋਸ਼ਿਸ਼ ਕਰ ਰਹੀ ਹੈ, ਤਲਾਸ਼ਣ ਦੀ ਕੋਸ਼ਿਸ਼ ਕਰ ਰਹੀ ਹੈ, ਤੇ ਦੂਜੇ ਪਾਸੇ ਭਾਰਤੀ ਜਨਤਾ ਪਾਰਟੀ ਜਿਹਨੇ ਹਜੇ ਪੈਰ ਜਮਾਉਣੇ ਹੈ, ਉਹਨਾਂ ਨੂੰ ਲੱਗ ਰਿਹਾ ਕਿ ਆਮ ਆਦਮੀ ਪਾਰਟੀ ਉਹਨਾਂ ਦੇ ਲਈ ਅੰਗਦ ਦਾ ਪੈਰ ਬਣ ਸਕਦੀ ਹੈ।
ਹੂੰ।
ਤੁਹਾਨੂੰ ਪਤਾ ਹੈ ਕਿ ਇਤਿਹਾਸਕ ਤੌਰ ਦੇ ਉੱਤੇ ਅੰਗਦ ਨੇ ਅ, ਲੰਕਾ ਦੇ ਵਿੱਚ ਜਾ ਕੇ ਆਪਣਾ ਪੈਰ ਜਮਾਤਾ ਸੀਗਾ ਤੇ ਕਹਿਤਾ ਸੀ ਵੀ ਭਾਈ ਚੱਕ ਲਓ ਮੇਰਾ ਪੈਰ, ਪੱਟ ਕੇ ਦਿਖਾਓ, ਤੇ ਰਾਵਣ ਨੂੰ ਉਹਦੇ ਪੈਰੀਂ ਆ ਕੇ ਅ, ਅ, ਉਹਦਾ ਪੈਰ ਪੱਟਣ ਦੀ ਨੌਬਤ ਆ ਗਈ ਸੀਗੀ।
ਜੀ। ਹੂੰ
ਇਸ ਵਕਤ ਇਹ ਲੱਗ ਰਿਹਾ ਹੈ ਕਿ ਭਾਈ ਅੰਗਦ ਦਾ ਰੂਪ ਜਿਹੜਾ ਹੈ ਉਹ ਧਾਰ ਲਿਆ ਆਮ ਆਦਮੀ ਪਾਰਟੀ ਨੇ ਤੇ ਭਾਰਤੀ ਜਨਤਾ ਪਾਰਟੀ ਦਾ ਪੈਰ ਜਿਹੜਾ ਹੈ ਉਹ ਲਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਨਹੀਂ ਤਾਂ ਇਹ ਹਾਈਪ ਕ੍ਰੀਏਟ ਕਰਨ ਦੀ ਕੋਈ ਲੋੜ ਨਹੀਂ ਸੀ। ਹੜ੍ਹਾਂ ਦਾ ਜਾਇਜ਼ਾ ਲੈਂਦੇ ਜਾ ਕੇ, ਲੋਕਾਂ ਦਾ ਦੁੱਖ ਵੰਡਾਉਂਦੇ ਜਾ ਕੇ ਭਾਰਤੀ ਜਨਤਾ ਪਾਰਟੀ ਵਾਲੇ। ਇੱਕ ਜਾਂਦੇ ਜਾਂਦੇ ਗੱਲ ਹੋਰ ਕਰ ਦਿੰਦਾ, ਅ, ਸ਼ਾਇਦ ਉਹ ਤਸਵੀਰ ਲੱਭੇ ਜਾਂ ਨਾ ਲੱਭੇ, ਆਮ ਆਦਮੀ ਪਾਰਟੀ ਦਾ ਇੱਕ ਲੀਡਰ ਇੱਕ ਬੇੜੀ ਦੇ ਵਿੱਚ ਸਵਾਰ ਹੋਏ ਆ।
ਹੂੰ ਹੂੰ
ਕਿਹਾ ਗਿਆ ਕਿ ਹੜ੍ਹਾਂ ਦਾ ਜਾਇਜ਼ਾ ਲੈਣ ਜਾ ਰਹੇ ਨੇ, ਪਰ ਤੁਹਾਨੂੰ ਪਤਾ ਕਿ ਉਹ ਕਿਸ਼ਤੀ ਹੈ ਜਿਹੜੀ, ਉਹ ਜਿਹੜੀ ਬੇੜੀ ਹੈ, ਉਹ ਰੱਸੇ ਦੇ ਨਾਲ ਬੱਧੀ ਹੋਈ ਹੈ।
ਹੂੰ।
ਉਹ ਸਿਰਫ ਤਸਵੀਰ ਅ, ਕਸ਼ੀ ਕਰਾਉਣ ਗਏ ਸੀ ਉੱਥੇ, ਉਹ ਤਸਵੀਰਕਾਰੀ ਕਰਵਾਉਣ ਗਏ ਸੀ ਉੱਥੇ।
ਫੋਟੋਆਂ ਕਰਾਉਣ ਗਏ ਸੀ।
ਫੋਟੋਆਂ ਕਰਾਉਣ ਗਏ ਸੀ। ਇਹ ਤੋਂ ਪਤਾ ਲੱਗਦਾ ਵੀ ਉਹਨਾਂ ਨੇ ਹਾਂ, ਫੋਟੋ ਜੀ ਵੀ ਹੋ ਗਏ।
ਫੋਟੋ ਜੀ ਵੀ ਹੋ ਗਏ ਹੁਣ।
ਇਹ ਤੋਂ ਪਤਾ ਲੱਗ ਗਿਆ ਨਾ ਕਿ ਭਗਵੰਤ ਮਾਨ ਸਾਹਿਬ ਪਿਛਲੇ ਤੋਂ ਪਿਛਲੇ ਸਾਲ ਵਾਲੇ ਹੜ੍ਹਾਂ 'ਚ ਜੇਸੀਬੀ ਤੇ ਚੜ ਗਏ ਸੀਗੇ ਮੂਹਰੇ, ਉਹਦੀ ਜਿਹੜੀ ਬਕਟ ਹੁੰਦੀ ਆ ਉਹ ਤੇ ਚੜ ਗਏ ਸੀਗੇ। ਇਹਨਾਂ ਦਾ ਮੰਤਰੀ ਇੱਕ ਜਾਂ ਇਹਨਾਂ ਦਾ ਇੱਕ ਲੀਡਰ ਅ, ਕਿਸ਼ਤੀ ਦੇ ਵਿੱਚ ਚੜ ਗਿਆ ਤੇ ਉਹ ਕਿਸ਼ਤੀ ਉਧਰੋਂ ਬੰਨੀ ਹੋਈ ਹੈ। ਮਤਲਬ ਸਾਰੇ ਬੰਦੇ ਕਿਸ਼ਤੀ 'ਚ ਸਵਾਰ ਨੇ, ਕਿਸ਼ਤੀ ਬੰਨੀ ਹੋਈ ਹੈ ਤੇ ਜਾਇਜ਼ਾ ਕਿੱਥੋਂ ਲੈਣਾ ਹੈ?
ਕੁੱਲ ਮਿਲਾ ਕੇ ਸਿਆਸ- ਕੁੱਲ ਮਿਲਾ ਕੇ ਲੋਕਾਂ ਦੀਆਂ ਅੱਖਾਂ ਤੇ ਅ, ਪੱਟੀ ਬੰਨੀ ਜਾ ਰਹੀ ਹੈ ਤੇ ਸਿਆਸਤ ਹੋ ਰਹੀ ਹੈ।
ਪਰ ਲੋਕ ਸਿਆਣੇ ਨੇ ਜੀ। ਲੋਕ ਸਿਆਸਤ ਵੀ ਠੀਕ ਹੈ, ਲੋਕ ਅੰਦਰਲੀਆਂ ਘੁਣਤਰਾਂ ਨਹੀਂ ਸਮਝਦੇ, ਪਰ ਲੋਕ ਨੀਅਤ ਸਮਝਦੇ ਆ।
ਹੂੰ।
ਰਾਜਨੀਤੀ ਹਮੇਸ਼ਾ ਰਾਜ ਕਰਨ ਦੀ ਨੀਅਤ ਹੁੰਦੀ ਹੈ, ਉਹ ਚੰਗੀ ਹੈ ਜਾਂ ਮਾੜੀ ਹੈ, ਮੁੱਦਾ ਅਸਲ ਦੇ ਵਿੱਚ ਇਹ ਆ।
ਜੀ, ਸੋ ਇਹ ਸੀ ਅੱਜ ਦੇ ਅਮ, ਅਹਿਮ ਜਿਹੜਾ ਮੁੱਦਾ ਸੀਗਾ, ਉਸ ਤੇ ਚਰਚਾ ਕੀ- ਕੀਤੀ ਹੈ। ਤੁਹਾਨੂੰ ਕਿਵੇਂ ਲੱਗੀ ਗੱਲਬਾਤ, ਕਮੈਂਟ ਬਾਕਸ 'ਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ।